ਇੱਕ ਨਾਰਕੋ ਟੈਰਰ ਮੋਡਿਊਲ ਬਸਟ ਕੀਤਾ ਗਿਆ। ਇਹਦੇ 'ਚ ਅਸੀਂ ਛੇਹਰਟਾ ਏਰੀਏ ਦੇ ਵਿੱਚ ਪਹਿਲਾਂ FIR number 42 ਦਰਜ ਕੀਤੀ ਸੀ 7/3/25 ਨੂੰ। ਇਹਦੇ ਦੋ ਅਕਿਊਜ਼ਡ ਫੜੇ ਗਏ ਸੀ, ਜੋਬਨ ਸਿੰਘ ਤੇ ਗੁਰਬਖਸ਼ ਸਿੰਘ। ਉਹਨਾਂ ਤੋਂ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਮਿਲੀ ਸੀ ਤੇ ਕੁਝ ਹੋਰ ਸਮਾਨ ਮਿਲਿਆ ਸੀਗਾ। ਉਹਦੀ ਲਿੰਕੇਜਸ ਨੂੰ ਅਸੀਂ ਜਦੋਂ ਡਿਵੈਲਪ ਕਰ ਰਹੇ ਸੀ, ਇਨਵੈਸਟੀਗੇਟ ਕਰ ਰਹੇ ਸੀਗੇ, ਤਾਂ ਉਹਦੇ 'ਚ ਗੱਲ ਆਈ ਕਿ ਜਿਹੜਾ ਇਹ ਏਰੀਏ ਦੇ ਵਿੱਚ ਛੇਹਰਟਾ ਜਿਹੜਾ ਸਪੈਸ਼ਲੀ ਖੰਡ ਵਾਲਾ ਏਰੀਆ, ਇਹ 'ਚ ਕਰਨਦੀਪ ਯਾਦਵ, ਮੁਕੇਸ਼ ਕੁਮਾਰ ਯਾਦਵ ਤੇ ਸਾਜਨ ਸਿੰਘ। ਕਰਨਦੀਪ ਜਿਹੜਾ ਹੈ ਜੰਡਪੀਰ ਕਾਲੋਨੀ ਅੰਮ੍ਰਿਤਸਰ ਦਾ ਹੈ, 21 ਸਾਲ ਦੀ ਉਮਰ ਹੈ, 12ਵੀਂ ਪਾਸ ਹੈ, ਸ਼ਟਰਿੰਗ ਦਾ ਕੰਮ ਕਰਦਾ ਹੈ। ਇੱਕ ਕੇਸ ਇਹਦੇ ਖਿਲਾਫ ਦਰਜ ਹੈ, ਜਿਹਦੇ 'ਚ ਦੋ ਹੈਂਡ ਗ੍ਰਨੇਡ, ਤਿੰਨ ਪਿਸਟਲ ਸਰਹਾਲੀ ਤਰਨਤਾਰਨ 'ਚ ਫੜੇ ਗਏ ਸੀ। ਉਹ ਸਾਰੇ ਮੁਹੱਈਆ ਇਹਨੇ ਕਰਾਏ ਸੀਗੇ। ਉਦੋਂ ਦਾ ਹੀ ਫਰਾਰ ਸੀਗਾ ਔਰ ਕਾਫੀ ਇਹਨੂੰ ਪੁਲਿਸ ਇਹਦੀ ਤਲਾਸ਼ ਕਰ ਰਹੀ ਸੀਗੀ। ਇਸ ਤੋਂ ਇਲਾਵਾ ਇਹਦਾ ਸਾਥੀ ਹੈ ਮੁਕੇਸ਼ ਕੁਮਾਰ ਯਾਦਵ, ਇਹ ਖੰਡਵਾਲਾ ਛੇਹਰਟਾ ਅੰਮ੍ਰਿਤਸਰ ਦਾ ਰਹਿਣ ਵਾਲਾ, 20 ਸਾਲ ਉਮਰ ਹੈ, 10ਵੀਂ ਪਾਸ ਹੈ, ਡੀਜੇ ਦਾ ਕੰਮ ਕਰਦਾ ਹੈ, ਪਹਿਲਾ ਕੇਸ ਨਹੀਂ ਹੈ ਇਹਦੇ ਤੇ ਕੋਈ। ਸਿਮਿਲਰਲੀ ਸਾਜਨ ਸਿੰਘ ਖੰਡਵਾਲਾ ਛੇਹਰਟੇ ਦਾ ਹੀ, ਇਹ 24 ਸਾਲ ਦਾ ਹੈ, ਚੌਥੀ ਪਾਸ ਹੈ, ਪੀਓਪੀ ਲੇਬਰ ਦਾ ਕੰਮ ਕਰਦਾ, ਪਹਿਲਾਂ ਕੋਈ ਕੇਸ ਦਰਜ ਨਹੀਂ ਹੈ। ਇਹ ਤਿੰਨੋਂ ਮੁਲਜ਼ਮ, ਜਿਹੜਾ ਕਰਨਦੀਪ ਯਾਦਵ ਹੈ, ਬੜਾ ਇੰਪੋਰਟੈਂਟ ਇੱਕ BKI ਦਾ ਆਪਰੇਟਿਵ, ਇਹਨੂੰ ਆਪਾਂ ਕਹਿ ਸਕਦੇ ਬੱਬਰ ਖਾਲਸਾ ਇੰਟਰਨੈਸ਼ਨਲ ਦਾ, ਜਿਹੜਾ ਕਿ ਡਰੱਗਸ ਦਾ ਤੇ ਨਾਲ ਗ੍ਰਨੇਡ ਵਗੈਰਾ ਤੇ ਅਸਲਾ ਅਮੂਨੀਸ਼ਨ ਸਪਲਾਈ ਕਰਨ ਦਾ ਕੰਮ ਕਰ ਰਿਹਾ ਸੀ। ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਜਿਹੜੀ FIR 11/25 ਹੋਈ ਸੀ ਥਾਣਾ ਸਰਹਾਲੀ ਤਰਨਤਾਰਨ, ਉਹਦੇ 'ਚ ਵੀ ਇਹ ਚੀਜ਼ਾਂ ਕਾਫੀ ਫੜੀਆਂ ਗਈਆਂ ਸੀ। ਉਹਦੇ 'ਚ ਵੀ ਸਾਰਾ ਮੇਨ ਸਪਲਾਈ ਦਾ ਕੰਮ ਕਰਨਦੀਪ ਏਲੀਅਸ ਕਰਨ ਭਈਆ ਇਹਨੂੰ ਕਹਿੰਦੇ ਆ। ਤੋ ਸਾਡੀ ਕਮਿਸ਼ਨਰੇਟ ਪੁਲਿਸ ਦੀ ਪਾਰਟੀ, ਜਿਹਦੀ ਲੀਡ ਆਪਣੇ ਸ਼ਿਵਦਰਸ਼ਨ ਜੀ ਸੁਪਰਵਾਈਜ਼ ਕਰ ਰਹੇ ਸੀ, ਵਿਨੋਦ ਸਾਡੇ SHO Chheharta ਕਰ ਰਹੇ ਸੀ, ਤੇ ਉੱਥੋਂ ਸਾਡੀ ਟੀਮ ਨੇ ਫੋਲੋ ਕਰਦੇ ਕਰਦੇ ਇਹਨੂੰ ਮਧੇਪੁਰਾ ਡਿਸਟ੍ਰਿਕਟ ਹੈਗਾ ਬਿਹਾਰ ਦੇ ਵਿੱਚ ਤੇ ਥਾਣਾ ਹੈਗਾ ਕੁਮਾਰਖੰਡ, ਉੱਥੋਂ ਇਹ ਤਿੰਨੋਂ ਬੰਦੇ ਗ੍ਰਿਫਤਾਰ ਕੀਤੇ ਔਰ ਇਹਨਾਂ ਦੇ ਪੋਜੈਸ਼ਨ ਤੋਂ ਤਿੰਨ ਮੋਬਾਈਲ ਮਿਲੇ ਆ ਤੇ 700 ਨੇਪਾਲੀ ਕਰੰਸੀ ਹੈ ਡਿਨੋਮੀਨੇਸ਼ਨ ਦੀ। ਇਹ ਤਾਕ ਵਿੱਚ ਸੀ ਕਿ ਅਸੀਂ ਨੇਪਾਲ ਭੱਜੀਏ, ਕਿਉਂਕਿ ਇੱਥੇ ਏਜੰਸੀਜ਼ ਦਾ ਤੇ ਪੁਲਿਸ ਦਾ ਇਹਨਾਂ ਨੂੰ ਤਲਾਸ਼ ਕਰ ਰਹੀ ਸੀਗੀ। ਜਿਹੜੀ ਮੁੱਢਲੀ ਪੁੱਛਗਿੱਛ ਹੋਈ ਹੈ, ਵੈਸੇ ਅੱਜ ਰਾਤ ਤੱਕ ਆਪਣੇ ਕੋਲ ਇੱਥੇ ਆ ਜਾਣਗੇ, ਪੁਲਿਸ ਪਾਰਟੀ ਲੈ ਕੇ ਆ ਰਹੀ ਹੈ ਇਹਨਾਂ ਨੂੰ। ਸਾਰੇ ਫੋਨ ਆਪਣੇ ਬਿਲਕੁਲ ਵਾਸ਼ ਕੀਤੇ ਹੋਏ ਆ ਔਰ ਸਾਰਾ ਆਪਣਾ ਪਿੱਛੋਂ ਸੁਰਾਗ ਮਿਟਾਉਣ ਦੀ ਕੋਸ਼ਿਸ਼ ਕੀਤੀ, ਡੋਂਗਲਸ ਨਾਲ ਕਨੈਕਸ਼ਨ ਲੈ ਰਹੇ ਸੀਗੇ।
ਸੋ ਇਹਦੇ 'ਚ ਮੈਂ ਇਹਨੂੰ ਬੜੀ ਵੱਡੀ ਕਾਮਯਾਬੀ ਇਸ ਕਰਕੇ ਮੰਨਦਾ ਕਿਉਂਕਿ ਸਾਡੇ ਇਸ ਏਰੀਏ ਦੇ ਵਿੱਚ ਇਹੋ ਜਿਹਾ ਬੰਦਾ ਜਿਹੜਾ ਬੈਠ ਕੇ ਨੈਟਵਰਕ ਚਲਾ ਰਿਹਾ ਸੀ, ਨਾਰਕੋ ਦਾ ਵੀ, ਟੈਰਰਿਸਟ ਦਾ ਵੀ, ਗ੍ਰਨੇਡਸ ਵਗੈਰਾ ਵੀ ਸਪਲਾਈ ਕਰ ਰਿਹਾ ਸੀ ਅੱਗੇ ਤੋਂ ਅੱਗੇ BKI ਦੇ ਕਹਿਣ ਤੋਂ, ਔਰ ਵੱਖ-ਵੱਖ ਮੋਡਿਊਲਸ ਨੂੰ ਇਹ ਮੁਹੱਈਆ ਕਰਾ ਰਹੇ ਸੀ। ਇਹਨਾਂ ਦੇ ਟਿਕਾਣੇ ਵੀ ਸਾਨੂੰ ਕਾਫੀ ਪਤਾ ਲੱਗੇ ਨੇ। ਉਹ ਜਿਵੇਂ ਆਉਣਗੇ, ਉਸ ਤੋਂ ਬਾਅਦ ਉੱਥੇ ਵੀ ਸਾਰੇ ਆਪਾਂ ਰੇਡ ਕਰਾਂਗੇ। ਜਿਹੜੀ ਮੇਨ ਗੱਲ ਇਹਦੇ 'ਚ ਇਹ ਆਈ ਹੈ ਕਿ ਜਦੋਂ ਦਾ ਪੰਜਾਬ ਦੇ ਵਿੱਚ ਨਸ਼ਿਆਂ ਵਿਰੁੱਧ ਮੁਹਿੰਮ ਚੱਲੀ ਹੈ ਤੇ ਨੈਚੁਰਲੀ ਸਾਡੇ ਪਾਰ ਬੈਠੇ ਜਿਹੜੇ ਸਮਗਲਰ ਤੇ ISI ਵਾਲੇ ਆ, ਉਹਨਾਂ ਨੂੰ ਇਸ ਗੱਲ ਦਾ ਝਟਕਾ ਲੱਗ ਰਿਹਾ ਕਿ ਇੱਥੇ ਸਖਤੀ ਬਹੁਤ ਹੋ ਰਹੀ ਹੈ ਔਰ ਇਹ ਬੰਦੇ ਇੱਥੋਂ ਜਿਹੜੇ ਉਹਨਾਂ ਦੇ ਮੇਨ ਕਿੰਗ ਪਿਨ ਸੀਗੇ, ਨੈਟਵਰਕ ਚਲਾਉਂਦੇ ਸੀ, ਚਾਹੇ ਉਹ ਟੈਰਰ ਦਾ ਚਾਹੇ ਨਾਰਕੋ ਦਾ, ਉਹ ਛੱਡ ਕੇ ਚਲੇ ਗਏ। ਉਸ ਕਰਕੇ ਉਸ ਬੁਖਲਾਹਟ ਦੇ ਵਿੱਚ ਇਹੋ ਜਿਹੀਆਂ ਕਾਰਵਾਈਆਂ ਨੂੰ ਅੰਜਾਮ ਦਿੰਦੇ ਆ। ਹੁਣ ਕੱਲ੍ਹ ਵਾਲੇ ਇਨਸੀਡੈਂਟ ਦੇ ਨਾਲ ਰਿਲੇਟਡ ਜੇ ਆਪਾਂ ਦੇਖੀਏ, ਉਸੇ ਏਰੀਏ ਦੇ ਤਿੰਨੋਂ ਬੰਦੇ ਆ ਇਹ ਔਰ ਕਾਫੀ ਸਰਗਰਮ ਸੀਗੇ। ਆਪਾਂ ਇਹ ਗੱਲ ਤੋਂ ਇਮੇਜਿਨ ਲਾ ਸਕਦੇ ਹਾਂ ਕਿ ਬੰਦਾ ਦੇਸ਼ ਛੱਡ ਕੇ ਜਾ ਰਿਹਾ। ਪੰਜਾਬ ਪੁਲਿਸ ਨੇ ਪਹਿਲਾਂ ਵੀ ਕ੍ਰਾਸ ਬਾਰਡਰ ਟੈਰਰਿਜ਼ਮ ਤੇ ਨਾਰਕੋ ਦਾ ਲੱਕ ਤੋੜਿਆ ਔਰ ਹੁਣ ਵੀ ਮੂੰਹ ਤੋੜਵਾਂ ਜਵਾਬ ਉਹਨਾਂ ਨੂੰ ਦਿੱਤਾ ਜਾਏਗਾ ਔਰ ਸਮਰੱਥ ਹੈ ਸਾਰੇ। ਪਹਿਲੇ ਕੇਸ ਵੀ ਸਾਰੇ ਆਪਾਂ ਡਿਟੈਕਟ ਕੀਤੇ ਔਰ ਇਹਨਾਂ ਤੋਂ ਵੀ ਜਦੋਂ ਹੁਣ ਆਉਂਦੇ ਆ ਤੇ ਮੈਨੂੰ ਉਮੀਦ ਹੈ ਕਿ ਬਹੁਤ ਸਾਰਾ ਨੈਟਵਰਕ ਸਾਡਾ ਜਿਹੜਾ ਕ੍ਰਾਸ ਬਾਰਡਰ ਵੀ, ਵਿਦੇਸ਼ਾਂ ਦੇ ਵਿੱਚ ਵੀ ਔਰ ਵਿਦਇਨ ਇੰਡੀਆ, ਇਹ ਸਾਰਾ ਸਾਹਮਣੇ ਆਏਗਾ। ਤੇ ਮੈਂ ਇਸ ਗੱਲ ਦੇ ਉੱਤੇ ਆਪਣੀ ਟੀਮ ਨੂੰ ਵਧਾਈ ਦਿੰਦਾ ਔਰ ਸਾਰੇ ਇਹਨਾਂ ਨੂੰ ਸੂਟੇਬਲੀ ਰਿਵਾਰਡ ਕੀਤਾ ਜਾਏ।
ਸਰ, ਇਸ ਕੇਸ ਨਾਲ ਤਅੱਲੁਕ ਹੈ ਜਿਹੜਾ ਅੱਜ ਸਵੇਰੇ ਬਲਾਸਟ ਹੋਇਆ, ਇਹਦੇ ਨਾਲ ਕੋਈ ਤਅੱਲੁਕ ਹੈ ਇਹਨਾਂ ਦਾ?
ਦੇਖੋ ਭਾਈ ਸਾਹਿਬ, ਗੱਲ ਬੜੀ ਸਿੰਪਲ ਹੈ ਕਿ ਜਿਹੜਾ ਬੰਦਾ ਉਸ ਏਰੀਏ 'ਚ ਬੈਠ ਕੇ ਇਹ ਕੰਮ ਕਰ ਰਿਹਾ ਤੇ ਆਪਾਂ ਕੀ ਸਮਝਦੇ ਆ ਵੀ ਉਹਨੂੰ ਕੋਈ ਲਿੰਕੇਜਸ ਦਾ ਪਤਾ ਨਹੀਂ ਹੋਏਗਾ? ਇੰਨਾ ਮਤਲਬ ਕੋਈ ਕੋਇਨਸੀਡੈਂਟ ਨਹੀਂ ਹੋ ਸਕਦਾ ਕਿ ਉਸ ਏਰੀਏ ਦਾ ਜਿਹੜਾ ਨੈਟਵਰਕ ਦੇ ਸਰਗਰਨਾ ਨੇ ਇੱਥੋਂ ਭੱਜੇ ਹੋਏ ਆ, ਕੱਲ੍ਹ ਉੱਥੇ ਅਰੈਸਟ ਹੋਏ ਆ, ਡਿਟੇਨ ਕੀਤੀ ਆਪਣੀ ਪਾਸ ਟੀਮ ਤੇ ਅੱਜ ਇੱਥੇ ਕੋਈ ਗੱਲ ਹੋਈ ਆ। ਅਸੀਂ ਨਹੀਂ ਕਹਿੰਦੇ ਵੀ ਉਹਨਾਂ ਨੇ ਕਰਾਤਾ ਹੋਊਗਾ, ਬਟ ਡੈਫੀਨੇਟਲੀ ਇੰਡੀਕੇਟਿਵ ਜ਼ਰੂਰ ਹੈ। ਜਿਸ ਏਰੀਏ ਦੇ ਬੰਦੇ ਰਹਿਣ ਵਾਲੇ ਆ, ਜਿਸ ਏਰੀਏ 'ਚ ਉਹਨਾਂ ਦੇ ਟਿਕਾਣੇ ਆ, ਜੰਡ ਪੀਰ ਹੋਵੇ, ਖੰਡ ਵਾਲਾ ਹੋਵੇ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਸ ਏਰੀਏ ਦਾ ਇਹ ਮੋਡਿਊਲ ਜਿਹੜਾ ਕਿ ਭਾਰਤ ਛੱਡ ਕੇ ਜਾ ਰਿਹਾ, ਉਹਦਾ ਤੁਸੀਂ ਆਪ ਹੀ ਸਮਝ ਸਕਦੇ ਹੋ ਵੀ ਕਿਉਂ ਇਹ ਕੀਤਾ ਜਾ ਰਿਹਾ ਔਰ ਵਾਂਟਡ ਨੇ by different agencies, by different units. So ਇਹ ਬੜੀ ਅੱਛੀ ਕਾਮਯਾਬੀ ਔਰ ਇਹਦੇ ਨਾਲ ਇਹਦਾ ਲੱਕ ਟੁੱਟੇਗਾ। ਜਿਹੜਾ ਫਰਦਰ ਵੀ ਸਾਡੀ ਇਨਵੈਸਟੀਗੇਸ਼ਨ ਜਿਹੜੀਆਂ, ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ ਜਦੋਂ ਬੰਦੇ ਆ ਜਾਂਦੇ ਰਿਮਾਂਡ ਲੈ ਕੇ, ਤੇ ਇਹਨਾਂ ਤੇ ਹੋਰ ਵੀ ਕਾਫੀ, ਮੈਨੂੰ ਲੱਗਦਾ ਕਿ ਕਾਫੀ ਖੁਲਾਸੇ ਹੋਣ ਦੀ ਉਮੀਦ ਹੈ।
ਭੁੱਲਰ ਸਾਹਿਬ, ਸਿਆਸੀ ਆਗੂਆਂ ਨੇ ਤੇ ਜਿਹੜੇ ਧਾਰਮਿਕ ਆਗੂ ਨੇ, ਉਹਨਾਂ ਨੇ ਕਿਹਾ ਵੀ 72 ਘੰਟੇ ਤੱਕ ਜੇ ਇਹ ਬੰਦੇ ਨਹੀਂ ਕਾਬੂ ਫੜੇ ਗਏ ਤੇ ਅਸੀਂ ਅੰਮ੍ਰਿਤਸਰ ਬੰਦ ਕਰ ਦਿਆਂਗੇ।
ਭੁੱਲਰ ਸਾਹਿਬ, ਜੇ पिछले कुछ दिनों में
ਚਲੋ ਭਾਈ ਸਾਹਿਬ, ਦੇਖੋ, ਬੜੀ ਸਿੰਪਲ ਗੱਲ ਹੈ। ਅਸੀਂ ਸਾਰੇ ਡੈਮੋਕ੍ਰੈਟਿਕ ਕੰਟਰੀ 'ਚ ਰਹਿੰਦੇ ਹਾਂ।
ਤੁਹਾਨੂੰ ਵੀ ਪਤਾ ਹੈ ਕਿ ਦਿਨ ਰਾਤ ਕਿੱਦਾਂ ਮਿਹਨਤ ਹੋ ਰਹੀ ਹੈ ਔਰ ਰਿਕਵਰੀਜ਼ ਜੇ ਆਪਾਂ ਦੇਖੀਏ, ਮੈਂ ਨਹੀਂ ਕਹਿੰਦਾ ਵੀ ਸਾਨੂੰ ਬਹੁਤ ਅਸੀਂ ਆਪਣੀ ਤਾਰੀਫ ਕਰਨਾ ਚਾਹੁੰਦੇ ਹਾਂ, ਪਰ ਤੁਹਾਡੇ ਸਾਹਮਣੇ ਹੀ ਹੈ ਕਿ ਕਿਸੇ ਵੀ ਕ੍ਰਾਈਮ ਦੇ ਐਸਪੈਕਟ ਤੇ, ਡਰੱਗ ਦੇ ਉੱਤੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦਾ ਕਿੰਨਾ ਮਤਲਬ ਰਿਕਵਰੀਆਂ ਨੇ ਜਾਂ ਕਿੰਨਾ ਐਕਸ਼ਨ ਹੈ ਔਰ ਸਟਰੀਟ ਕ੍ਰਾਈਮ ਨੂੰ ਵੀ ਕਿੰਨਾ ਦਬਾਇਆ ਗਿਆ, ਵਿਜ਼ੀਬਿਲਟੀ ਹੈ, ਲੋਕਾਂ ਦੀ ਸੇਫਟੀ ਨੂੰ ਪ੍ਰਾਇੋਰਟੀ ਦਿੱਤੀ ਜਾਂਦੀ ਹੈ। ਦੇਖੋ, ਸਟ੍ਰੇ ਇਨਸੀਡੈਂਟਸ ਹੋ ਜਾਂਦੇ, ਜਿਵੇਂ ਤੁਹਾਨੂੰ ਪਤਾ ਬੁਖਲਾਹਟ ਹੈ, ਹੁਣ ਬੰਦੇ ਛੱਡ ਕੇ ਚਲੇ ਗਏ ਇੱਥੋਂ, ਸਾਰਾ ਨੈਟਵਰਕ ਟੁੱਟ ਗਿਆ। ਸੋ ਇਸ ਕਰਕੇ ਇਹ ਚੀਜ਼ਾਂ ਹੁੰਦੀਆਂ, ਬਟ ਅਸੀਂ ਸਮਰੱਥ ਹਾਂ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਤੁਹਾਡੇ ਨਾਲ ਫੇਰ ਆਪਣੀ ਮੁਲਾਕਾਤ ਹੋਏਗੀ ਰਿਗਾਰਡਿੰਗ ਦੀ ਇਨਸੀਡੈਂਟ ਜਿਹੜੀ ਅੱਜ ਮਾਰਨਿੰਗ ਹੋਇਆ।
ਸਰ, एक सवाल है कि पिछले 12, अभी तक 12 ब्लास्ट हो चुके हैं, जो आज कल ब्लास्ट हुआ है जो 12:30 बजे लो इंटेंसिटी का ब्लास्ट था, और क्या किस तरह का एक्सप्लोजिव इसमें इस्तेमाल किया गया था? हैंड ग्रेनेड था या क्या था वो?
देखो, मैं कभी भी ऐसे कमेंट नहीं करना चाहता because ये साइंटिफिक रिपोर्ट के बेसिस होता है कि कौन सी चीज़ यूज़ हुई है, मटेरियल कौन सा है। मैं आज कोई बात कह दूं, कल को कोर्ट में फॉल आउट उसका डिफरेंट आ जाए, बट डेफिनेटली हम we are on the track और बहुत जल्दी से आपके सामने सारे खुलासे होंगे जब बंदे पकड़े जाएंगे। आपको मैं याद दिला दूं कि पहले सारे केसेस भी इसी तरह टोटली ट्रेस्ड हैं, सारे बंदे पकड़े गए हैं, बट इसमें इकोनॉमिक एंगल बहुत बार बार सामने आता है कि लोग जो नारकोटिक और टेरर मॉड्यूल जिसकी मैं अभी बात करके हटा हूँ, इसी का ही आपस में जो नेक्सस है, नेटवर्क है, वो ही सामने आता बार बार। जो पिछले केसेस में लोग गिरफ्तार हुए हैं वो भी पुराने एनडीपीएस के केसेस में रहे हैं, जेलों में हीरोइन के केसेस में, और बाद में क्रॉस बॉर्डर और बाहर के विदेशों में बैठे लोगों से उनका कनेक्शन जुड़ता है और उसके बाद वो आते हैं। सो मैं यहाँ से ये उनको चेतावनी भी देना चाहता हूँ कि जो ऐसे काम करेंगे उसकी मुंह तोड़ जवाब मिलेगा उनको।
ਸਰ, ਇਹ ਜ਼ਿਲ੍ਹੇ ਕਿੰਨੇ ਕੁ ਇਹਨਾਂ ਨੇ ਗ੍ਰਨੇਡ ਅਜੇ ਤੱਕ ਡਿਲੀਵਰ ਕੀਤੇ ਆ? ਕਿਉਂਕਿ ਸਰ ਦਾ, ਡੀਜੀਪੀ ਸਰ ਦਾ ਵੀ ਟਵੀਟ ਆਇਆ ਕਿ ਗ੍ਰਨੇਡ ਡਿਲੀਵਰ ਕਰਦੇ ਰਹੇ ਪਹਿਲਾਂ।
ਦੇਖੋ ਭਾਈ ਸਾਹਿਬ, ਮੈਂ ਤੁਹਾਨੂੰ ਉਹੀ ਦੱਸ ਰਿਹਾ, ਸਰਹਾਲੀ ਵਾਲੇ ਕੇਸ ਦੇ ਵਿੱਚ ਸਾਰਾ ਨਾਮ ਹੀ ਇਹਨਾਂ ਦਾ ਆਇਆ, ਜਿਹ 'ਚ ਦੋ ਹੈਂਡ ਗ੍ਰਨੇਡ ਵੀ ਉੱਥੇ ਬਰਾਮਦ ਹੋਏ, ਤਿੰਨ ਪਿਸਟਲ ਸੀ, ਦੋ 30 ਬੋਰ ਦੇ, ਇੱਕ 32 ਬੋਰ ਦਾ ਤੇ ਹੋਰ ਵੀ ਚੀਜ਼ਾਂ। ਬਟ ਮੈਂ ਇੱਥੇ ਬੈਠਾ, ਦੇਖੋ, ਵਿਦਆਊਟ ਉਹਨਾਂ ਦੀ ਕੁਐਸਚਨਿੰਗ ਤੋਂ ਕੋਈ ਗੱਲ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਉਹ ਵਾਜਬ ਨਹੀਂ ਹੋਏਗੀ। ਆਪਾਂ ਉਹਨਾਂ ਦਾ ਰਿਮਾਂਡ ਲੈ ਕੇ ਤੁਹਾਡੇ ਨਾਲ, ਰੱਬ ਸੁੱਖ ਰੱਖੇ, ਕੱਲ ਫੇਰ ਕਰਦੇ ਹਾਂ ਆਪਾਂ ਗੱਲ ਇਹਦੇ ਬਾਰੇ।
ਸਰ, ਮਾਨ ਸਾਹਿਬ ਦਾ ਵੀ ਇਹ ਆਇਆ ਕਿ ਬਿਆਨ ਕਿ ਬੀਐਸਐਫ ਨੇ ਰਿਪੋਰਟ ਦਿੱਤੀ ਹੈ ਕਿ ਡਰੋਨ ਐਕਟੀਵਿਟੀ ਜਿਹੜੀ ਆ ਪੰਜਾਬ ਦੇ ਵਿੱਚ ਉਹ ਨਸ਼ਾ ਤਸਕਰਾਂ ਦੇ ਖਿਲਾਫ ਜੋ ਕਾਰਵਾਈ ਪੁਲਿਸ ਵੱਲੋਂ ਕੀਤੀ ਜਾ ਰਹੀ, ਉਸ ਤੋਂ ਬਾਅਦ ਡਰੋਨ ਐਕਟੀਵਿਟੀ ਵੀ ਕਾਫੀ ਜਿਹੜੀ ਹੈ ਘਟੀ ਹੈ। ਕੀ ਲੱਗਦਾ ਕਿ ਉਸੇ ਬੁਖਲਾਹਟ ਦਾ ਨਤੀਜਾ, ਜਿਵੇਂ ਤੁਸੀਂ ਕਿਹਾ ਸੀ ਗੁਆਂਢੀ ਮੁਲਕ ਜਿਹੜਾ?
ਦੇਖੋ, ਮੈਂ ਬਿਲਕੁਲ ਬੁਖਲਾਹਟ ਇਹਨੂੰ ਕਹਿੰਦਾ, ਤੁਹਾਡੇ ਸਾਹਮਣੇ ਹੀ ਹੈ। ਅਗਰ ਪ੍ਰੈਸ਼ਰ ਇੱਥੋਂ ਨਾ ਹੁੰਦਾ ਜਾਂ ਇੰਨੇ ਤਿੰਨ ਬੰਦੇ ਇੱਥੋਂ ਮੁਲਕ ਛੱਡ ਕੇ ਕਿੱਥੇ ਤੁਰੇ ਫਿਰਦੇ ਬਿਹਾਰ ਦੇ ਵਿੱਚ ਔਰ ਨੇਪਾਲ ਜਾ ਰਹੇ ਆ, ਉਹਦਾ ਕੋਈ ਮਕਸਦ ਹੀ ਹੈ। ਔਰ ਇੰਨਾ ਕੋਇਨਸੀਡੈਂਟ, ਮੈਂ ਜਿਵੇਂ ਪਹਿਲਾਂ ਕਿਹਾ, ਇਹ ਨਹੀਂ ਹੋ ਸਕਦਾ ਕਿ ਖੰਡ ਵਾਲੇ ਦੇ ਹੀ ਬੰਦੇ ਹੋਣ ਜਿੱਥੇ ਆਪਾਂ ਇਹ ਸਾਰਾ ਆਪਰੇਸ਼ਨ ਕਰ ਰਹੇ ਹਾਂ।
ਸਰ, ਇੱਕ ਲਾਸਟ ਕੁਐਸਚਨ ਹੈ। ਜਿਵੇਂ ਤੁਸੀਂ ਅੱਜ ਜ਼ਿਕਰ ਕੀਤਾ ਅੱਜ ਵਾਲੇ ਮਸਲੇ ਦਾ, ਕਿਉਂਕਿ ਅੱਜ ਤੱਕ ਤੁਹਾਡੇ ਮੂੰਹੋਂ ਅਸੀਂ ਆਈਐਸਆਈ ਵਾਲਾ ਵਰਡ ਨਹੀਂ ਸੀ ਸੁਣਿਆ। ਤੁਸੀਂ ਅੱਜ ਇੱਕ ਗੱਲ ਸਾਫ਼ ਕੀਤੀ ਹੈ ਕਿ ਇਹ ਜਿਹੜਾ ਇੱਥੇ ਧਮਾਕਾ ਹੋਇਆ ਜਾਂ ਜੋ ਵੀ ਇੱਥੇ ਗ੍ਰਨੇਡ ਹਮਲਾ ਹੋਇਆ, ਇਹ ਆਈਐਸਆਈ ਦੀ ਸਾਜ਼ਿਸ਼ ਹੈ, ਪਾਕਿਸਤਾਨ ਦੀ ਸਾਜ਼ਿਸ਼ ਹੈ। ਸਰ, ਉਸ ਨੂੰ ਕਿਵੇਂ ਤੁਸੀਂ ਕਰ ਰਹੇ ਹੋ?
ਦੇਖੋ, ਮੈਂ ਬੜਾ ਐਨਾਲਿਸਿਸ ਤੁਹਾਨੂੰ ਕਲੀਅਰ ਦੱਸਿਆ ਜੀ ਕਿ ਇੰਨਾ ਪ੍ਰੈਸ਼ਰ ਕ੍ਰੀਏਟ ਹੋਇਆ ਹੋਇਆ ਇੱਕ ਡਰੱਗ ਟ੍ਰੇਡ ਤੇ, ਔਰ ਡਰੱਗ ਟ੍ਰੇਡ ਨਾਲ ਰਿਲੇਟਡ ਜਿਹੜਾ ਟੈਰਰ ਐਂਗਲ ਵੀ ਹੁੰਦਾ।
ਜੀ ਜੀ ਜੀ।
ਜਿਹੜੇ ਬੰਦੇ ਕੋਰੀਅਰ ਜਾਂ ਸਮਗਲਰ ਡਰੱਗ ਨੂੰ ਪੁਸ਼ ਕਰਦੇ, ਉਹੀ ਉਹਦੇ ਥਰੂ ਹੀ ਐਕਸਪਲੋਸਿਵ ਤੇ ਆਰਮਸ ਆਉਂਦੇ ਆ। ਪਿਛਲਾ ਕੋਈ ਪਾਸਟ ਹਿਸਟਰੀ ਕੱਢ ਕੇ ਦੇਖ ਲਓ। ਔਰ ਉਹਦੇ ਵਿੱਚ ਹੀ ਉਹਨਾਂ ਨੂੰ ਲੱਗ ਰਿਹਾ ਕਿ ਸਾਡੇ ਤੋਂ ਉੱਤੇ ਇੰਨਾ ਪ੍ਰੈਸ਼ਰ ਹੈ, ਇੰਨੇ ਲੋਕ ਫੜੇ ਜਾ ਰਹੇ, ਇੰਨੀ ਰਿਕਵਰੀਆਂ ਹੋ ਰਹੀਆਂ, ਤਾਂ ਨੈਚੁਰਲੀ ਉਸ ਬੰਦਾ ਕਰਦਾ ਕੋਸ਼ਿਸ਼ ਕੋਈ ਨਾ ਕੋਈ ਆਪਣਾ ਪ੍ਰੈਜ਼ੈਂਸ ਫੀਲ ਕਰਾਉਣ ਦੀ ਕੋਸ਼ਿਸ਼ ਕਰਦਾ ਜਾਂ ਕੋਈ ਮਤਲਬ ਬਦਅਮਨੀ ਫੈਲਾਉਣ ਦੀ ਕੋਸ਼ਿਸ਼ ਕਰਦਾ, ਜੋ ਕਿ ਸ਼ੁਰੂ ਤੋਂ ਰਿਹਾ ਹੈ। ਸੋ ਉਸ ਦੇ ਵਿੱਚ ਇਹੋ ਜਿਹੇ ਇਨਸੀਡੈਂਟ ਕਈ ਵਾਰ ਹੋ ਜਾਂਦੇ, ਬਟ ਅਸੀਂ ਪੂਰੀ ਤਰ੍ਹਾਂ ਸਮਰੱਥ ਹਾਂ ਔਰ ਮੈਂ ਜਿਵੇਂ ਤੁਹਾਨੂੰ ਕਿਹਾ ਕਿ we will crack the case very soon ਔਰ ਤੁਹਾਡੇ ਨਾਲ ਬੜੀ ਜਲਦੀ ਤੁਹਾਡੇ ਸਾਹਮਣੇ ਸਾਰੀ ਚੀਜ਼ ਲਿਆਂਦੀ ਜਾਊ।
ਸਰ, ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਇੱਕ ਤਰ੍ਹਾਂ ਪੁਲਿਸ ਨੂੰ, ਜਿਸ ਤਰੀਕੇ ਨਾਲ ਤੁਸੀਂ ਸਮਝਦੇ ਹੋ?
ਨਹੀਂ, ਕੋਈ ਡਰਾਉਣ ਡਰਨ ਵਾਲੇ ਅਸੀਂ ਹੈ ਹੀ ਨਹੀਂ ਜੀ।
ਧਰਮ ਦੇ ਨਾਮ ਤੇ ਬਲਾਸਟ ਹੈ ਜੀ, ਧਰਮ ਦੇ ਨਾਮ ਤੇ ਬਲਾਸਟ ਹੋਇਆ।
ਅੱਛਾ, ਧਰਮ ਧਰਮ
ਭਾਈ ਸਾਹਿਬ, ਦੇਖੋ, ਮੈਂ ਇਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ। It is a pure investigative thing. ਮੈਂ ਤੁਹਾਨੂੰ ਸਾਰੀ 19 ਗੱਲ ਦੱਸਤੀ ਜਿਹੜੀ ਕਿ ਨਾਨ ਆਪਰੇਸ਼ਨਲ ਹੈ। ਤੋ I hope ਕਿ ਤੁਸੀਂ ਇੱਦਾਂ ਹੀ ਮੇਰਾ ਬਹੁਤ ਅਸੀਂ ਸਾਡਾ ਪੁਲਿਸ ਦਾ ਸਾਥ ਦਿੱਤਾ ਹੈ।
ਨਹੀਂ ਸਰ, ਕੋਈ ਕਲੂ ਮਿਲ ਗਿਆ ਜੀ? ਕਲੂ ਮਿਲ ਗਿਆ? ਕਿਉਂਕਿ ਸਾਰੇ ਚੌਂਕਾਂ 'ਚ ਸੀਸੀਟੀਵੀ ਕੈਮਰੇ ਲੱਗੇ ਹੋਏ, ਕੋਈ ਕਲੂ ਮਿਲ ਗਿਆ?
100% ਕਲੂ ਤਾਂ ਹੈਗਾ ਹੀ ਹੈ ਜੀ। ਅੱਗੇ ਵੀ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਕਰਦੇ ਹੀ ਹਾਂ ਟਰੇਸ ਔਰ ਕਰਾਂਗੇ।
ਸਰ, ਇਹਦੇ 'ਚ ਇੱਕ ਦੇਖਿਆ ਕਿ ਉਹਦੇ ਕਿ ਝੰਡਾ ਲੱਗਾ ਸੀ, ਉਹ ਤੋਂ ਕੁਝ ਪਤਾ ਲੱਗਾ ਜੀ ਕਾਹਦਾ ਝੰਡਾ ਸੀ, ਕੀ ਸੀ?
ਦੇਖੋ ਭਾਈ ਸਾਹਿਬ, ਗੱਲ ਬੜੀ ਸਿੰਪਲ ਹੈ। ਮੈਂ ਤਾਂ ਸਿੰਪਲ ਇਹ ਦੇਖ ਰਿਹਾ ਕਿ ਜਿਵੇਂ ਮੱਛੀ ਦੀ ਅੱਖ ਵਾਲੀ ਗੱਲ ਆ, ਅਸੀਂ ਤਾਂ ਬੰਦੇ ਫੜਨੇ ਆ।
ਅੱਛਾ ਜੀ,
ਸਾਰਾ ਝੰਡੇ ਦੀ ਗੱਲ ਗੁੱਲ ਸਾਰਾ ਕੁਝ ਵਿੱਚ ਕਲੀਅਰ ਹੋ ਜਾਏਗਾ।
ਠੀਕ ਹੈ।
ਸਰ, ਉੱਥੇ ਸ਼ਿਵ ਸੈਨਾ ਆਗੂ ਨੇ ਕਿਹਾ ਕਿ ਮੈਨੂੰ ਟਾਰਗੇਟ ਕੀਤਾ ਗਿਆ ਸੀ, ਜਿਸ ਤਰ੍ਹਾਂ ਮੋਗੇ ਦੇ ਵਿੱਚ ਕਤਲ ਹੋਇਆ ਉਸ ਤਰ੍ਹਾਂ ਮੈਨੂੰ ਟਾਰਗੇਟ ਕੀਤਾ ਗਿਆ ਸੀ, ਕਿਉਂਕਿ ਬਾਲ ਠਾਕਰੇ ਮੇਰਾ ਦਫ਼ਤਰ ਹੈ ਤੇ ਠਾਕੁਰ ਦਵਾਰ ਉਸ ਮੰਦਿਰ ਦਾ ਨਾਮ ਹੈ।
ਸਰ, ਮੋਗਾ ਦੇ ਵਿੱਚ, ਸਰ, ਮੋਗਾ ਦੇ ਵਿੱਚ, ਸਰ, ਮੋਗਾ, ਹਾਂ ਹਾਂ, ਐਸੇ ਨਾਲ ਨਾਲ ਹੀ ਹੈਗੇ ਸਰ ਮੈਂ।
ਦੇਖੋ ਭਾਜੀ, ਦੇਖੋ, ਬੜੀ ਸਿੰਪਲ ਗੱਲ ਹੈ। ਮੈਂ ਇਹਦੇ ਬਾਰੇ ਕਿੱਦਾਂ ਕਮੈਂਟ ਕਰ ਸਕਦਾ? ਬੰਦੇ ਫੜੇ ਜਾਣਗੇ, ਸਾਰੇ ਖੁਲਾਸੇ ਹੋ ਜਾਣੇ ਕਿ ਮਤਲਬ ਕੀ ਅਸਲੀਅਤ ਸੀਗੀ। ਇਹਦੇ ਬਾਰੇ ਵਾਜਬ ਨਹੀਂ ਹੋਏਗਾ ਕਿ ਮੈਂ ਇਹਦੇ ਬਾਰੇ ਕੋਈ ਕਮੈਂਟ ਕਰਾਂ ਅੱਜ।
ਸਰ, ਇਹ ਇਨਸੀਡੈਂਟ ਹੋਇਆ ਸਾਈਮਲਟੇਨੀਅਸਲੀ ਕੋ ਗੁਰੂ ਰਾਮਦਾਸ ਸਰਾਂ ਦੇ ਵਿੱਚ ਇੱਕ ਬਿਹਾਰ ਤੋਂ ਇੱਕ ਜਿਹੜਾ ਪ੍ਰਵਾਸੀ ਹੈ, ਉਹ ਵੀ ਪੁਲਿਸ ਨੇ ਪਕੜਿਆ ਹੈ। ਕੀ ਤੁਹਾਨੂੰ ਲੱਗ ਰਿਹਾ ਡਿਸਟਰਬੈਂਸ ਜਿਹੜੀ ਹੈ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਕਿਉਂਕਿ ਇੱਧਰ ਉੱਧਰ ਗੁਰਦੁਆਰੇ ਦੇ ਆਪਾਂ ਕਹੀਏ ਸਰਾਂ ਦੇ ਵਿੱਚ ਹੋ ਗਿਆ, ਇੱਧਰ ਮੰਦਿਰ ਦੇ ਵਿੱਚ ਇੱਧਰ ਸੁੱਟ ਦਿੱਤਾ ਗਿਆ ਜਿਹੜਾ।
ਨਹੀਂ, ਦੇਖੋ ਭਾਈ ਸਾਹਿਬ, ਉਹ ਚੀਜ਼ ਬੜੀ ਡਿਫਰੈਂਟ ਹੈ। ਮੈਂ ਕੱਲ੍ਹ ਵੀ ਦਿੱਤੀ ਸੀ। ਉਹ ਯਮੁਨਾ ਨਗਰ ਦਾ ਰਹਿਣ ਵਾਲਾ ਸ਼ਾਦੀਪੁਰ ਪਿੰਡ ਦਾ ਬੰਦਾ ਸੀ। 3 ਦਿਨ ਪਹਿਲਾਂ ਘਰ ਦੇ ਵਿੱਚ ਵੀ ਉਹਦੇ ਡਿਸਟਰਬ ਲਾਈਫ ਸੀਗੀ ਕਿਸ ਹਰ ਤਰੀਕੇ ਨਾਲ। ਉਹ 3 ਦਿਨ ਪਹਿਲਾਂ ਇੱਥੇ ਆ ਗਿਆ। ਸੇਵਾਦਾਰਾਂ ਨੇ ਉਹਨੂੰ ਜਦੋਂ ਥੱਲੇ ਉਤਰਨ ਨੂੰ ਕਿਹਾ, ਉਹ ਰਿਫਿਊਜ਼ ਕਰਨ ਲੱਗ ਗਿਆ ਤੇ ਆਪਣਾ ਰੋਡ ਨਾਲ ਘੁਮਾਉਣ ਲੱਗ ਗਿਆ। ਉਹ ਸਾਰਾ ਤੁਹਾਨੂੰ ਪਤਾ ਹੀ ਹੈ। ਉਹ ਚੀਜ਼ ਬਿਲਕੁਲ ਡਿਫਰੈਂਟ ਹੈ। ਸੋ ਜਿਹੜੀ ਆਪਾਂ ਆਪਰੇਸ਼ਨਲ ਗੱਲ ਹੈ ਕਿ ਮੈਂ ਜਿਹੜੀ ਅੱਜ ਵਾਲੀ ਕਾਮਯਾਬੀ ਹੈ, ਇਹ ਤੁਹਾਡੇ ਨਾਲ ਤਾਂ ਸ਼ੇਅਰ ਕੀਤੀ ਹੈ because ਇਹ ਸਾਡੀ ਪਾਰਟੀ ਲੈ ਕੇ ਉਹਨਾਂ ਨੂੰ ਆ ਰਹੀ ਹੈ ਔਰ ਜਲਦੀ ਵੱਡੇ ਖੁਲਾਸੇ ਹੋਣ ਦੀ ਉਮੀਦ।
ਸਰ, ਜੇ ਥਾਰ ਹੈਂਡ ਗ੍ਰੇਨੇਡ ਸਰ
ਸਰ, ਇੱਕ ਲਾਸਟ ਹੈ ਸਰ, ਤੁਸੀਂ ਇਹ ਗੱਲ ਕੀਤੀ ਹੈ ਜਿਵੇਂ ਕਿ 50 ਹਜ਼ਾਰ, 10,000 ਦੇ ਵਿੱਚ ਇਹ ਕੰਮ ਕਰਦੇ ਨੇ, ਹਾਲਾਂਕਿ ਕਿੰਗ ਪਿਨ ਕੋਈ ਹੋਰ ਹੈ। ਸਾਨੂੰ ਵੀ ਇਹ ਪਤਾ ਲੱਗਿਆ ਸੀਗਾ ਕਿ ਜਿਹੜੇ ਜਿਸ ਤਰ੍ਹਾਂ ਤੁਸੀਂ ਹੁਣੇ ਜ਼ਿਕਰ ਕੀਤਾ ਕਿ ਇੱਕ 20 ਸਾਲ ਦਾ ਵਿੱਚ ਬੱਚਾ ਵੀ ਹੈ, ਨੌਜਵਾਨ ਵੀ ਹੈ। ਸਰ, ਇਹ ਛੋਟੀ ਉਮਰ ਦੇ ਬੱਚੇ ਨੇ ਜਾਂ ਨੌਜਵਾਨ ਨੇ, ਇਹਨਾਂ ਨੂੰ ਕੱਢਿਆ ਕਿਸ ਤਰ੍ਹਾਂ ਜਾਏਗਾ? ਕਿਉਂਕਿ ਕਿੰਗ ਪਿਨ ਤਾਂ ਕੋਈ ਹੋਰ ਨੇ, ਇਹਨਾਂ ਨੂੰ ਸਿਰਫ ਡਿਲੀਵਰੀ ਬੁਆਏ ਦੇ ਲਈ ਕੰਮ ਦਿੱਤਾ ਜਾਂਦਾ ਹੈ ਵੀ ਇੱਥੋਂ ਮੋਟਰਸਾਈਕਲ ਫੜ ਲਓ, ਇੱਥੇ ਗ੍ਰਨੇਡ ਸੁੱਟ ਦਿਓ। ਸਰ, ਉਹਨਾਂ ਨੂੰ ਕੱਢਿਆ ਕਿੱਦਾਂ ਜਾਏਗਾ ਬੱਚਿਆਂ ਨੂੰ? ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਇੱਕ ਇਹ ਡਿਫਰੈਂਟ ਐਂਗਲ ਹੈਗਾ ਪੁਲਿਸ ਦੀ ਇਨਵੈਸਟੀਗੇਸ਼ਨ ਦੀ, ਮੈਂ ਉਸ ਤੋਂ ਦਾਇਰੇ ਤੋਂ ਬਾਹਰ ਜਾਣਾ ਮੇਰਾ ਵਾਜਬ ਨਹੀਂ। ਮੈਂ ਵੈਸੇ ਤੁਹਾਨੂੰ ਗੱਲ ਦੱਸ ਰਿਹਾ ਕਿ ਤੁਹਾਡੇ ਥਰੂ ਮੈਂ ਬਾਰ-ਬਾਰ ਇਹ ਗੱਲ ਅਪੀਲ ਕਰਦਾ ਕਿ ਸਾਡੇ ਜਿਹੜੇ ਕੁਰਾਹੇ ਪਏ ਨੌਜਵਾਨਾਂ ਨੂੰ, ਉਹਨਾਂ ਨੂੰ ਅਪੀਲ ਮੈਂ ਕਰਦਾ ਕਿ ਆਪਣੀ ਜ਼ਿੰਦਗੀ ਨਾ ਖਰਾਬ ਕਰੋ ਛੋਟੇ ਲਾਲਚ ਪਿੱਛੇ, ਔਰ ਉਸ ਤੋਂ ਬਾਅਦ ਸਾਰੀ ਉਮਰ ਤੁਸੀਂ ਜੇਲ੍ਹਾਂ 'ਚ ਬੈਠੇ ਰਹਿੰਦੇ ਹੋ ਤੇ ਸੰਤਾਪ ਭੋਗਦੇ ਹੋ ਕਾਨੂੰਨ ਦੇ ਐਕਸ਼ਨ ਦਾ, ਪੁਲਿਸ ਦਾ, ਸਾਰੀ ਇਨਫੋਰਸਮੈਂਟ ਹੁੰਦੀ ਹੈ, ਤੇ ਜਿਹੜੇ ਉਹ ਬੰਦੇ ਨੇ ਉਹ ਆਰਾਮ ਨਾਲ ਬੈਠੇ ਤੁਹਾਨੂੰ ਯੂਜ਼ ਕਰਕੇ ਮੁੜ ਕੇ ਤੁਹਾਡੀ ਬਾਤ ਵੀ ਨਹੀਂ ਪੁੱਛਦੇ। Thank you ਜੀ।